ਅੱਜ ਪੰਜਾਬ ਸਰਕਾਰ ਦੇ ਵਿੱਚ ਇੱਕ ਹੋਰ ਮੰਤਰੀ ਦਾ ਇਜ਼ਾਫਾ ਹੋਇਆ। ਤਾਂ ਦੱਸ ਦਈਏ ਕਿ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੋਇਆ। ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੁੰਦਿਆਂ ਇੱਕ ਨਵਾਂ ਮੰਤਰੀ, ਜੋ ਪਿਛਲੇ ਦਿਨੀ ਲੁਧਿਆਣਾ ਪੱਛਮੀ ਤੋਂ ਵਿਧਾਇਕ ਦੇ ਤੌਰ ਤੇ ਜਿੱਤ ਕੇ ਕੈਬਨਿਟ ਦੇ ਵਿੱਚ ਗਏ ਨੇ, ਵਿਧਾਨ ਸਭਾ ਦੇ ਵਿੱਚ ਗਏ ਨੇ, ਤੇ ਅੱਜ ਉਹਨਾਂ ਨੂੰ ਇੱਕ ਕੈਬਨਿਟ ਰੈਂਕ ਦਿੱਤਾ ਗਿਆ, ਉਹਨਾਂ ਨੂੰ ਨਵਾਂ ਮਹਿਕਮਾ ਦਿੱਤਾ ਗਿਆ। ਸੰਜੀਵ ਅਰੋੜਾ ਜੋ ਲੁਧਿਆਣਾ ਪੱਛਮੀ ਤੋਂ ਜਿੱਤ ਕੇ ਗਏ ਨੇ। ਪਹਿਲਾਂ ਸੰਜੀਵ ਅਰੋੜਾ ਇੱਕ ਰਾਜ ਸਭਾ ਦੇ ਮੈਂਬਰ ਸਨ। ਰਾਜ ਸਭਾ ਦੇ ਮੈਂਬਰ ਤੋਂ ਉਹਨਾਂ ਨੂੰ ਸੀਟ ਛਡਵਾ ਕੇ ਉਸ ਤੋਂ ਬਾਅਦ ਲੁਧਿਆਣਾ ਪੱਛਮੀ ਦੇ ਵਿੱਚ ਉਹਨਾਂ ਨੂੰ ਉਤਾਰਿਆ ਗਿਆ, ਤੇ ਉਸ ਦੌਰਾਨ ਸਟੇਜਾਂ ਤੇ ਸੀਨੀਅਰ ਜਿਹੜੇ ਲੀਡਰਸ ਹੋਏ ਨੇ ਆਮ ਆਦਮੀ ਪਾਰਟੀ ਦੇ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਉਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸੰਜੀਵ ਅਰੋੜਾ ਨੂੰ ਕੈਬਨਿਟ ਦੇ ਵਿੱਚ ਲੈ ਕੇ ਜਾਵਾਂਗੇ, ਇਹਨਾਂ ਨੂੰ ਮਿਨਿਸਟਰ ਬਣਾਵਾਂਗੇ, ਤੁਸੀਂ ਬਸ ਇੱਕ ਵਾਰੀ ਜਿਤਾ ਕੇ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜ ਦਿਓ। ਤਾਂ ਉਸ ਆਪਣੇ ਵਾਅਦੇ ਤੇ, ਉਸ ਆਪਣੇ ਦਾਅਵੇ ਤੇ ਅੱਜ ਖਰੇ ਉਤਰਦਿਆਂ ਭਗਵੰਤ ਮਾਨ ਸਰਕਾਰ ਨੇ ਅੱਜ ਸੰਜੀਵ ਅਰੋੜਾ ਨੂੰ ਮੰਤਰੀ ਵਜੋਂ ਸਹੁੰ ਚੁਕਵਾਈ। ਤਾਂ ਕਿਹੜਾ ਵਿਭਾਗ ਮਿਲਿਆ, ਕਿਹੜੇ ਮੰਤਰੀ ਕੋਲੋਂ ਵਿਭਾਗ ਖੋਹ ਕੇ ਸੰਜੀਵ ਅਰੋੜਾ ਨੂੰ ਦਿੱਤੇ ਆ? ਸੰਜੀਵ ਅਰੋੜਾ ਨੂੰ ਇੰਡਸਟਰੀ ਤੇ ਐਨ ਆਰ I ਵਿਭਾਗ ਦਾ ਜਿਹੜਾ ਮੰਤਰੀ ਬਣਾਇਆ ਗਿਆ। ਦੱਸ ਦਈਏ ਕਿ ਇੰਡਸਟਰੀ ਵਿਭਾਗ ਜਿਹੜਾ ਹੈਗਾ, ਪਹਿਲਾਂ ਇਹ ਤਰਨਪ੍ਰੀਤ ਸਿੰਘ ਸੌਂਦ ਕੋਲੇ ਸੀ। ਇੰਡਸਟਰੀ ਏਰੀਆ, ਇੰਡਸਟਰੀ ਦਾ ਜਿਹੜਾ ਵਿਭਾਗ ਸੀ, ਇਹ ਸਾਰੀ ਇੰਡਸਟਰੀ ਨੂੰ ਤਰਨਪ੍ਰੀਤ ਸਿੰਘ ਸੌਂਦ ਵੇਖਦੇ ਸੀ, ਪਰ ਤਰਨਪ੍ਰੀਤ ਸਿੰਘ ਸੌਂਦ ਤੋਂ ਮਹਿਕਮਾ ਲੈ ਕੇ ਸੰਜੀਵ ਅਰੋੜਾ ਨੂੰ ਦਿੱਤਾ। ਤੇ ਜਿਹੜਾ ਐਨ ਆਰ I ਵਿਭਾਗ ਹੈ, ਉਹ ਕੁਲਦੀਪ ਸਿੰਘ ਧਾਲੀਵਾਲ ਦੇਖਦੇ ਸੀ, ਉਸਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਨ, ਤੇ ਕੁਲਦੀਪ ਸਿੰਘ ਧਾਲੀਵਾਲ ਤੋਂ ਇਹ ਮਹਿਕਮਾ ਖੋਹ ਕੇ ਸੰਜੀਵ ਅਰੋੜਾ ਨੂੰ ਦਿੱਤਾ। ਕਹਿਣ ਤੋਂ ਭਾਵ ਕਿ ਦੋ ਮੰਤਰੀਆਂ ਕੋਲੋਂ ਇੱਕ ਇੱਕ ਮਹਿਕਮਾ ਖੋਹ ਕੇ ਸੰਜੀਵ ਅਰੋੜਾ ਨੂੰ ਦੋ ਮਹਿਕਮੇ ਦਿੱਤੇ ਨੇ। ਹੁਣ ਦੋ ਮਹਿਕਮਿਆਂ ਦੇ ਜਿਹੜੇ ਉਹ ਮੰਤਰੀ ਹੋਣਗੇ, ਇੰਡਸਟਰੀ ਤੇ ਐਨ ਆਰ I ਵਿਭਾਗ। ਦੱਸ ਦਈਏ ਕਿ ਕੁਲਦੀਪ ਧਾਲੀਵਾਲ ਕੋਲ ਪਹਿਲਾਂ ਉਹਨਾਂ ਤੋਂ ਦੋ ਜਿਹੜੇ ਮਹਿਕਮੇ ਨੇ, ਦੋ ਵਿਭਾਗ ਨੇ, ਪਹਿਲਾਂ ਖੋਹੇ ਜਾ ਚੁੱਕੇ ਨੇ। ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਪੰਚਾਇਤ ਮੰਤਰੀ ਸਨ, ਪੰਚਾਇਤ ਮੰਤਰੀ ਤੇ ਖੇਤੀਬਾੜੀ ਮੰਤਰੀ ਸਨ। ਪੰਚਾਇਤ ਵਿਭਾਗ ਵੀ ਉਹਨਾਂ ਤੋਂ ਪਹਿਲਾਂ ਖੋਹ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਖੇਤੀਬਾੜੀ ਵਿਭਾਗ ਵੀ ਉਹਨਾਂ ਤੋਂ ਖੋਹ ਲਿਆ ਗਿਆ ਸੀ, ਤੇ ਹੁਣ ਇੱਕੋ ਇੱਕ ਉਹਨਾਂ ਕੋਲ ਮਹਿਕਮਾ ਬਚਿਆ ਸੀ, ਐਨ ਆਰ I ਮਹਿਕਮਾ, ਐਨ ਆਰ I ਵਿਭਾਗ ਉਹਨਾਂ ਕੋਲ ਬਚਿਆ ਸੀ, ਤੇ ਹੁਣ ਉਹ ਐਨ ਆਰ I ਵਿਭਾਗ ਵੀ ਉਹਨਾਂ ਤੋਂ ਖੋਹ ਕੇ ਉਹਨਾਂ ਨੂੰ ਬਿਲਕੁਲ ਲਾਂਭੇ ਕਰ ਦਿੱਤਾ, ਕੈਬਨਿਟ ਚੋਂ ਬਾਹਰ ਕਰ ਦਿੱਤਾ। ਹੁਣ ਅੱਗੇ ਉਹਨਾਂ ਨੂੰ ਕੋਈ ਹੋਰ ਵਿਭਾਗ ਦਿੱਤਾ ਜਾਵੇਗਾ, ਮੰਤਰੀ ਵੀ ਉਹਨਾਂ ਦਾ ਬਣਿਆ ਰਹੇਗਾ ਪਦ, ਜਾਂ ਉਹਨਾਂ ਨੂੰ ਬਿਲਕੁਲ ਕੈਬਨਿਟ ਤੋਂ ਬਾਹਰ ਕੀਤਾ ਜਾਵੇਗਾ? ਸੋ ਕਈ ਦਿਨਾਂ ਤੋਂ ਕਿਆਸਰਾਈਆਂ ਚੱਲ ਰਹੀਆਂ ਸਨ ਕਿ ਮੰਤਰੀ ਮੰਡਲ ਦਾ ਵਿਸਤਾਰ ਹੋਣਾ, ਮੰਤਰੀ ਮੰਡਲ ਦੇ ਵਿੱਚ ਕੁਝ ਮੰਤਰੀਆਂ ਦੀਆਂ ਛੁੱਟੀਆਂ ਹੋਣਗੀਆਂ ਤੇ ਕੁਝ ਨਵੇਂ ਮੰਤਰੀ ਬਣਾਏ ਜਾਣਗੇ। ਫਿਲਹਾਲ ਜਿਹੜੀਆਂ ਕਿਆਸਰਾਈਆਂ ਸਨ ਉਹ ਇਹ ਸਨ ਕਿ ਦੋ ਤੋਂ ਤਿੰਨ ਮੰਤਰੀ ਬਣਾਏ ਜਾਣਗੇ, ਪਰ ਫਿਲਹਾਲ ਸੰਜੀਵ ਅਰੋੜਾ ਹੀ ਮੰਤਰੀ ਬਣਾਏ ਗਏ ਨੇ ਤੇ ਦੋ ਮੰਤਰੀਆਂ ਤੋਂ ਇੱਕ ਇੱਕ ਵਿਭਾਗ ਖੋਹਿਆ ਗਿਆ। ਇਸ ਦੇ ਨਾਲ ਜਿਹੜਾ ਦੱਸ ਦਈਏ ਤੁਹਾਨੂੰ ਕਿ ਸਾਢੇ ਤਿੰਨ ਸਾਲਾਂ ਦੇ ਇਸ ਦੌਰ ਦੇ ਵਿੱਚ, ਸਾਢੇ ਤਿੰਨ ਸਾਲਾਂ ਦੇ ਆਪਣੇ ਰਾਜ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੱਤ ਵਾਰ ਮੰਤਰੀ ਮੰਡਲ ਦਾ ਵਿਸਤਾਰ ਕੀਤਾ। ਸੱਤਵੀਂ ਵਾਰ ਅੱਜ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੋਇਆ। ਹੁਣ ਤੱਕ ਜਿਹੜੇ ਹੈਗੇ ਨੇ ਸੋਲਾਂ ਮੰਤਰੀ ਨੇ, ਤੇ ਅੱਜ ਜਿਹੜੇ ਹੈਗੇ ਨੇ ਉਸ ਤੋਂ ਬਾਅਦ ਦੋ ਮੰਤਰੀ, ਅਠਾਰਾਂ ਮੰਤਰੀ ਵੱਧ ਤੋਂ ਵੱਧ ਆਪਾਂ ਰੱਖ ਸਕਦੇ ਹਾਂ ਸਰਕਾਰ ਦੇ ਵਿੱਚ, ਤੇ ਸੋਲਾਂ ਮੰਤਰੀ ਜਿਹੜੇ ਹੈਗੇ ਨੇ ਉਹ ਹੁਣ ਚੱਲ ਰਹੇ ਨੇ। ਇਹ ਕਿਆਸਰਾਈਆਂ ਲਾਈਆਂ ਜਾਈਆਂ ਸਨ ਕਿ ਹੋ ਸਕਦਾ ਵੀ ਇੱਕ ਜਾਂ ਦੋ, ਇੱਕ ਕਿਸੇ ਫੀਮੇਲ ਮੰਤਰੀ ਨੂੰ ਵੀ ਜਿਹੜਾ ਹੈਗਾ ਮੰਤਰੀ ਮੰਡਲ ਦੇ ਵਿੱਚ ਲਿਆ ਜਾ ਸਕਦਾ। ਫਿਲਹਾਲ ਇੱਕ ਵਾਰ ਸੰਜੀਵ ਅਰੋੜਾ ਨੂੰ ਜਿਹੜਾ ਇੰਡਸਟਰੀ ਤੇ ਐਨਆਰਆਈ ਵਿਭਾਗ ਦਾ ਮੰਤਰੀ ਬਣਾਇਆ ਗਿਆ। ਸੰਜੀਵ ਅਰੋੜਾ ਐਨਆਰਆਈ ਤੇ ਇੰਡਸਟਰੀ ਦੇ ਮੰਤਰੀ ਬਣੇ ਨੇ। ਕੀ ਹੁਣ ਸੰਜੀਵ ਅਰੋੜਾ ਦੇ ਮੰਤਰੀ ਬਣਨ ਦੇ ਨਾਲ ਇੰਡਸਟਰੀ ਦਾ ਕੋਈ ਸੁਧਾਰ ਹੋਵੇਗਾ? ਇੰਡਸਟਰੀ 'ਚ ਕੋਈ ਨਵੀਆਂ ਪਹਿਲ ਕਦਮੀਆਂ ਹੋਣਗੀਆਂ? ਕੋਈ ਇੰਡਸਟਰੀ ਦੇ ਵਿੱਚ ਵਿਸਤਾਰ ਹੋਵੇਗਾ? ਪੰਜਾਬ ਦੀ ਇੰਡਸਟਰੀ ਦੁਬਾਰਾ ਤੋਂ ਪੈਰਾਂ ਸਿਰ ਹੋਵੇਗੀ? ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।